ਗਲੀ ਇਹਨਾਂ ਦਾ ਵੇਟ ਕਰਦੀ ਰਹਿੰਦੀ ਕਦੋਂ ਭਾਈ ਆਏ ਤੇ ਕਦੋਂ ਕ- ਕਰਾਰੇ ਕਰਾਰੇ ਗੋਲ ਗੱਪੇ ਖਾਈਏ, ਠੀਕ ਹੈ। ਤੇ ਭਾਈ ਸਾ- ਸਾਡੇ ਕੋਲ ਆ ਗਿਆ ਵੇ ਤੇ ਅਸੀਂ ਵੀ ਖਾਣੇ ਕੋਈ ਗੋਲ ਗੱਪੇ। ਪਹਿਲਾਂ ਇਹਨਾਂ ਨੂੰ ਗਾਹਕ ਜਿਹੜੇ ਭੁਗਤਾ ਲਓ, ਠੀਕ ਹੈ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tarlok Singh Basrawa ਤੇ ਤੁਹਾਨੂੰ ਅਹ, ਮਿਲਾਉਣ ਜਾ ਰਿਹਾ ਇੱਕ ਵੀਰ ਨਾਲ ਜੋ ਕਿ ਪਿੰਡ ਭਾਂਬੜੀ ਤੋਂ ਸਾਡੇ ਪਿੰਡ ਵਿੱਚ ਆਇਆ, ਜੋ ਬਹੁਤ ਹੀ ਕਰਾਰੇ ਗੋਲ ਗੱਪੇ ਜਿਹੜਾ ਤਿਆਰ ਕਰਦਾ ਤੇ ਬਹੁਤ ਹੀ ਸਵਾਦ ਗੋਲ ਗੱਪੇ ਬਣਾਉਂਦਾ ਹੈ। ਤਾਂ ਸਾਡੇ ਨਗਰ ਵਿੱਚ ਆਏ ਆ। ਪਹਿਲਾਂ ਵੀ ਉਹਨਾਂ ਦੀ ਆਪਾਂ ਇੱਕ ਵੀਡੀਓ ਪਾਈ ਸੀ ਫੇਸਬੁੱਕ ਤੇ, ਜੋ ਕਿ ਅਹ, ਤਿੰਨ ਹਜ਼ਾਰ ਲੋਕਾਂ ਨੇ ਤਕਰੀਬਨ ਉਹ ਦੇਖੀ ਸੀ। ਤੇ ਅੱਜ ਅੱਜ ਫੇਰ ਉਹਨਾਂ ਦੀ ਯੂਟਿਊਬ ਤੇ ਆਪਾਂ ਵੀਡੀਓ ਜਿਹੜੀ ਪਾਉਣ ਪਾਉਣ ਲੱਗੇ ਆ। ਤੇ ਆਓ ਮਿਲਾਉਂਦੇ ਆ ਤੁਹਾਨੂੰ ਘੁੱਲੇ ਸਾਹ ਗੋਲ ਗੱਪਿਆਂ ਵਾਲੇ ਦੇ ਨਾਲ, ਜਿਹਦਾ ਪਿੰਡ ਹੈ ਭਾਂਬੜੀ, ਠੀਕ ਹੈ ਜੀ। ਤੇ ਆਓ ਫਿਰ ਤੁਹਾਨੂੰ ਮਿਲਾਉਂਦੇ ਆ ਗੋਲ ਗੱਪਿਆਂ ਦੇ ਨਾਲ, ਨਾਲੇ ਖਾਣੇ ਆ ਗੋਲ ਗੱਪੇ ਤੇ ਨਾਲੇ ਦਿਖਾਉਂਦੇ ਤੁਹਾਨੂੰ ਪਿੰਡ ਦਾ ਮਾਹੌਲ, ਠੀਕ ਹੈ ਜੀ। ਆਜੋ ਫਿਰ ਖਾਈਏ ਕਰਾਰੇ ਕਰਾਰੇ ਗੋਲ ਗੱਪੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tarlok Singh Basrawa. ਤੇ ਲਓ ਜੀ, ਅਹ ਅੱਜ ਬੜਾ ਹੀ ਦਿਲ ਕੀਤਾ ਸੀ ਕਿ ਗੋਲ ਗੱਪੇ ਖਾਵਾਂਗੇ ਤੇ ਗੋਲ ਗੱਪਿਆਂ ਵਾਲਾ ਭਾਈ ਸਾਡੇ ਲਾਗੇ ਜਿਹੜਾ ਆ ਚੁੱਕਾ ਹੈ, ਕਰਾਉਣੇ ਤੁਹਾਡੀ ਉਹਦੇ ਨਾਲ ਗੱਲਬਾਤ। ਤੇ ਕਾਫੀ ਦਿਨਾਂ ਬਾਅਦ ਜਿਹੜਾ ਆਇਆ ਵੀ ਵੀਰ। ਹਾਂਜੀ, ਹੋਰ ਸੁਣਾ ਵੀ ਕਿੱਦਾਂ, ਠੀਕ ਠਾਕ? ਰਾਜੇ ਇੱਧਰ ਹੋ। ਹਾਂਜੀ ਹਾਂਜੀ, ਕਿਹੜਾ ਪਿੰਡ ਕਿਹੜਾ ਆਪਣਾ ਬੋਲਦਾ?
ਭਾਂਬੜੀ ਜੀ ਭਾਜੀ।
ਪਿੰਡ ਭਾਂਬੜੀ, ਠੀਕ ਹੈ। ਤੇ ਪਿੰਡ ਦੇ ਵਿੱਚ ਰਹਿੰਦੇ ਹੋ?
ਹਾਂਜੀ।
ਤੇ ਆਪਣਾ ਨੰਬ- ਸਰਕਾਰੀ ਸਕੂਲ ਦੇ ਲਾਗੇ।
ਸਰਕਾਰੀ ਸਰਕਾਰੀ ਸਕੂਲ ਲੱਗੇ, ਹਾਂਜੀ।
ਆਪਣਾ ਨੰਬਰ ਪਹਿਲਾਂ ਬੋਲ, ਫਿਰ ਬਾਕੀ ਗੱਲਬਾਤ ਕਰਦੇ ਹਾਂ।
ਨੰਬਰ ਠੀਕ ਹੈ।
ਲਓ ਜੀ, ਪਿੱਛੇ ਦਾ ਨੰਬਰ। ਲਓ ਜੀ, ਇਹਨਾਂ ਦਾ ਨੰਬਰ ਹੈ ਜੀ ਅਹ ਪਚਾਨਵੇਂ ਜ਼ੀਰੋ ਸਤਾਰਾਂ ਤੇ ਤੀਹ ਇੱਕ ਸੌ ਪੰਜ ਠੀਕ ਹੈ। ਤੇ ਇਹ ਗੋਲ ਗੱਪੇ ਬੜੇ ਟੇਸਟ ਬਣਾਉਂਦਾ ਹੈ ਤੇ ਅੱਧੀ ਗਲੀ ਇਹਨਾਂ ਦਾ ਵੇਟ ਕਰਦੀ ਰਹਿੰਦੀ ਕਦੋਂ ਭਾਈ ਆਏ ਤੇ ਕਦੋਂ ਕ- ਕਰਾਰੇ ਕਰਾਰੇ ਗੋਲ ਗੱਪੇ ਖਾਈਏ, ਠੀਕ ਹੈ। ਤੇ ਭਾਈ ਸਾ- ਸਾਡੇ ਕੋਲ ਆ ਗਿਆ ਵੇ ਤੇ ਅਸੀਂ ਵੀ ਖਾਣੇ ਕੋਈ ਗੋਲ ਗੱਪੇ। ਪਹਿਲਾਂ ਇਹਨਾਂ ਨੂੰ ਗਾਹਕ ਜਿਹੜੇ ਭੁਗਤਾ ਲਓ, ਠੀਕ ਹੈ ਜੀ, ਧੰਨਵਾਦ ਜੀ। ਆਜੋ ਆਜੋ, ਦਿਖਾਓ ਤੁਸੀਂ। ਹਾਂਜੀ, ਹਾਂ, ਨੰਬਰ ਤੇਰਾ ਵਿੱਚ ਜ਼ਰੂਰ ਆਪਾਂ ਦਵਾਂਗੇ।
ਰਿਤਿਕਾ ਮੈਨੂੰ ਬਿਠਾ ਲਈ ਤੇ ਇੱਧਰੋਂ ਫੇਰ।
ਤੇ ਬਾਕੀ ਜਿਨ ਕਿੰਨੇ ਕਿੰਨੇ ਗੋਲ ਗੱਪੇ ਖਾਣੇ ਆ ਤੇ ਕਮੈਂਟ ਕਰਕੇ ਦੱਸੋ, ਠੀਕ ਹੈ ਜੀ। ਬਾਕੀ ਅਸੀਂ ਵੀ ਖਾਣ ਲੱਗੇ ਗੋਲ ਗੱਪੇ, ਭਾਈ ਦੇ ਬੜੇ ਸਵਾਦ, ਬੜੇ ਕਰਾਰੇ ਬਣਾਉਂਦਾ ਵੇ। ਤੇ ਜਿਹੜਾ ਵੀ ਗੋਲ ਗੱਪੇ ਇਹਦੇ ਖਾ ਲੈਂਦਾ ਫਿਰ ਉਹ ਅੱਧਾ ਘੰਟਾ ਉਂਗਲਾਂ ਹੀ ਚੱਟਦਾ ਰਹਿੰਦਾ ਵੇ, ਕਿਉਂਕਿ ਗੋਲ ਗੱਪੇ ਬੜੇ ਕਰਾਰੇ ਹੁੰਦੇ ਆ, ਠੀਕ ਹੈ ਜੀ। ਤੇ ਬਾਕੀ ਆਹ ਦੋ ਕੁ ਗਾਹਕ ਤੇ ਇੱਧਰ ਖਲੋਤੇ ਆ ਨਾ, ਤੇ ਬਾਕੀ ਆਹ ਪਿੱਛੇ ਵੀ।
ਪਾਪਾ ਨੰਬਰ ਬੋਲਣਾ ਤੂੰ ਹੋਇਆ ਕਰੇ ਪੰਜਾਹ।
ਹਾਂ, ਲਓ ਜੀ, ਇੱਧਰ ਬੈਠੇ ਆ ਤਾਂ ਇੱਧਰ ਵੀ ਗ- ਉਹ ਤੁਸੀਂ ਖਾ ਲਏ? ਖਾ ਲਏ ਤੁਸੀਂ? ਆ ਆਏ ਆ ਪੁਰਾਣੇ ਗਾਹਕ ਇਹਨਾਂ ਦੇ, ਇਹਨਾਂ ਖਾ ਲਏ ਆ। ਤੇ ਲਓ ਜੀ, ਅਸੀਂ ਵੀ ਖਾਣ ਲੱਗੇ ਹਾਂ, ਠੀਕ ਹੈ, ਧੰਨਵਾਦ। ਕੁਛ ਨਹੀਂ ਕਰਨਾ, ਚਾਲੂ ਮੈਂ ਕਰਤੀ ਹੈ, ਠੀਕ ਹੈ, ਠੀਕ ਹੈ ਭਲਾ।
ਇਹ ਪਾਸੇ ਕੈਮਰਾ ਇੱਧਰ ਰੱਖਣਾ।
ਨਹੀਂ ਉੱਤਰ ਕੇ ਲੈ ਤਾਂ ਕੋਲੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਪਿੰਡ ਭਾਬੜੀ ਤੋਂ ਘੁੱਲਾ।
ਹਾਂਜੀ।
ਘੁੱਲਾ ਹਨਾ?
ਹਾਂਜੀ।
ਘੁੱਲਾ ਪਿੰਡ ਭਾਬੜੀ ਤੋਂ ਬੜੇ ਵਧੀਆ ਜਿਹੜੇ ਗੋਲਗੱਪੇ ਬਣਾਉਂਦਾ ਵੇ ਤੇ ਆ ਤੀਜੇ ਚੌਥੇ ਦਿਨਾਂ ਬਾਅਦ ਇਹ ਆਇਆ ਵੇ। ਪਹਿਲਾਂ ਇਹਨੇ ਇੱਕ ਵੀਡੀਓ ਪਾਈ ਸੀ ਫੇਸਬੁੱਕ ਤੇ, ਤੇ ਉਹ ਦੋ ਤਿੰਨ ਦਿਨਾਂ 'ਚ ਅਠਾਈ ਸੌ ਬੰਦੇ ਤੁਹਾਡੀ ਵੀਡੀਓ ਵੇਖੀ, ਠੀਕ ਹੈ?
ਹਾਂਜੀ, ਠੀਕ ਹੈ।
ਤੇ ਤੁਹਾਨੂੰ ਵੀ ਆਪਾਂ ਦਿਖਾਲਦੇ ਹਾਂ।
ਹਾਂਜੀ।
ਤੇ ਬਾਕੀ ਨੰਬਰ ਆਪਣਾ ਚੇਤੇ ਰੱਖਿਆ ਕਰ, ਠੀਕ ਹੈ?
ਠੀਕ ਹੈ ਜੀ।
ਲਓ ਜੀ, ਅਸੀਂ ਵੀ ਪਹਿਲਾਂ ਖਾਣੇ ਗੋਲਗੱਪੇ, ਫਿਰ ਬਾਕੀ ਗੱਲਬਾਤ ਕਰਾਂਗੇ। ਲਿਓ ਜੀ, ਆਦਾ ਵੀ ਆ ਕੌਲੀ ਆਪਣੇ ਦਿਖਾਵਾਂਗੇ, ਠੀਕ ਹੈ ਜੀ। ਆਦਾ ਲੱਗਿਆ ਜਾ।
ਕੋਈ ਨੀ, ਤੁਸੀਂ ਖਾਓ ਨਾ।
ਆ ਜਾਓ, ਆ ਜਾਓ। ਕੱਟੀ ਨਾ ਹੈ ਬਣਾਈ ਜੇ। ਲਓ ਜੀ, ਗੋਲ ਗੱਫੇ ਕਰਾਰੇ। ਆਹਾ ਹਾ, ਇਹ ਹੂੰ ਬਸ ਆ ਜਾਓ, ਤੁਸੀਂ ਆ ਜਾ।
ਨਹੀਂ, ਤੁਸੀਂ ਖਾਓ।
ਮੈਂ ਖਾ ਲਿਆ।
ਪਰਾ ਮੈਂ ਚਟਨੀ ਜ਼ਿਆਦਾ ਲੈਣੀ।
ਬਣਾਈ ਆ।
ਇਹ ਖਾਓ ਤੁਸੀਂ, ਮਿਰਚਾਂ ਵਾਲਾ ਮੈਂ ਨਹੀਂ ਖਾਣਾ। ਉਧਰ ਵੀ ਦੇਣਾ ਇੱਕ ਉਧਰ।
ਆ ਆ ਲੈ ਲੈਣਾ ਇੱਕ ਤੁਸੀਂ।
ਉਹ ਰਚਨਾ ਵੀ ਖਾ ਲਓ।
ਆ ਭਾਜੀ।
ਉਹ ਤਾਂ ਉਹਦੇ ਚ ਹੱਥ ਇੱਧਰ ਨੇ ਬਣਾ ਕੇ।
ਵੀਡੀਓ ਬਣ ਰਹੀ ਹੈ।
ਆ ਸੁੱਚੀ ਆਹੋ ਤੇ।
ਛੱਡ ਦੇ, ਇੱਥੇ ਖਲੋ ਤਾਂ।
ਮੈਂ ਨਹੀਂ, ਮੈਂ ਖਾਣੇ।
ਹਾਂਜੀ, ਗੋਲ ਗੱਪੇ ਕਰਾਰੇ, ਆ ਹਾ ਹਾ ਹਾ, ਖਾ ਕੇ ਆਉਂਦਾ ਆਨੰਦ। ਹੋਰ ਵੀ ਜਿਹਨੇ ਜਿਹਨੇ ਖਾਣੇ ਆ, ਪਹੁੰਚੋ ਰੇੜੀ ਦੇ ਲਾਗੇ। ਸਪੈਸ਼ਲ ਆਇਆ ਵੇ। ਖਾਣਾ ਖਾ ਲਾ, ਖਾ ਲਾ, ਖਾ ਲਾ, ਖਾ ਲੈ, ਫੜ ਲੈ ਜੀ, ਕਹਿੰਦੇ ਖਾ ਲਾ। ਸਵਾਦ ਤੇ ਵੇਖ ਕਿੰਨਾ ਸਵਾਦ ਬੰਦੇ ਆ। ਤੇ ਇਹ ਆ ਜੀ ਘੁੱਲੇ ਦਾ ਪਿੰਡ ਭਾਬੜੀ ਤੋਂ, ਵਧੀਆ ਗੋਲਗੱਪੇ ਕਰਾਰੇ ਬਣਾਉਂਦਾ, ਸਫਾਈ ਵੀ ਵਧੀਆ ਵੇ ਤੇ ਸਾਰਾ ਪਿੰਡ ਹੀ ਇਹਨਾਂ ਕੋਲ ਗੋਲਗੱਪੇ ਖਾਂਦਾ ਵੇ। ਆਉਂਦੇ ਤੇ ਲੈ ਥੋੜਾ ਲੇਟ, ਪਰ ਜਾਂਦਾ ਰਾਤ ਨੂੰ ਕਾਫੀ ਅੱਠ ਵਜੇ ਜਾਂਦਾ ਮੇਰੇ ਹਿਸਾਬ ਨਾਲ। ਇਹ ਸਾਰਾ ਜਿਹੜਾ ਹਾਲ ਜਿਹੜਾ ਇਹ ਇਹ ਖਾਲੀ ਕਰਕੇ ਜਾਂ ਪੂਰਾ ਜਿਹੜਾ ਭਰਿਆ ਹੋਇਆ, ਇਹ ਪੂਰਾ ਨਾ ਖਾਲੀ ਕਰਕੇ ਜਾਣਾ। ਕਈ ਤੇ ਇਹਦੇ ਕੋਲ ਗੋਲਗੱਪੇ ਹਟਣ ਦਾ ਨਾਂ ਹੀ ਨਹੀਂ ਲੈਂਦੇ, ਖਾਈ ਜਾਂਦੇ, ਖਾਈ ਜਾਂਦੇ ਆ। ਜਿੱਦਾਂ ਆਹ ਬੰਦਾ ਇੱਕ ਵਾਰੀ ਇਹਨੇ ਖਾ ਲਿਆ ਵੇ, ਹੁਣ ਦੁਬਾਰੇ ਫੇਰ ਆ ਰਿਹਾ। ਪਹਿਲਾਂ ਵੀਡੀਓ ਬਣੀ ਸੀ। ਹਾਂਜੀ, ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ ਕਿ ਤੁਸੀਂ ਕੋਈ ਵੀ ਬੁਕਿੰਗ ਕਰਾਉਣੀ ਹੋਵੇ ਤੇ ਇਹਦਾ ਨੰਬਰ ਆਪਾਂ ਐਡ ਕਰ ਦਾਂਗੇ ਵਿੱਚ। ਪਿੰਡ ਇਹਦਾ ਭਾਬੜੀ ਏ ਤੇ ਗੋਲਗੱਪੇ ਦਾ ਵਧੀਆ ਕੰਮ ਕਰਦਾ ਹੈ। ਜਿਹੜੀ ਉਹ ਅਹ ਕਾਂਜੀ ਜਿਹੜੀ ਵਧੀਆ ਕਰਾਰੀ ਬਣਾਉਂਦਾ, ਮਿੱਠੀ ਕਾਂਜੀ ਵਧੀਆ ਬਣਾਉਂਦਾ, ਕੰਮ ਸਾਰਾ ਸਫਾਈ ਦਾ ਵੀ। ਕੋਈ ਵਿਆਹ ਵਾਸਤੇ ਬੁਕਿੰਗ ਕਰਨੀ ਹੋਵੇ, ਕੋਈ ਅਹ, ਪਾਰਟੀ ਵਾਸਤੇ ਬੁਕਿੰਗ ਕਰਨੀ ਹੋਵੇ ਤਾਂ ਨੰਬਰ ਇਹਦਾ ਤੁਹਾਨੂੰ ਦੱਸ ਦਵਾਂਗੇ। ਪਿੰਡ ਇਹਦਾ ਭਾਬੜੀ ਏ ਤੇ ਬਹੁਤ ਹੀ ਵਧੀਆ ਜਿਹੜੇ ਕਰਾਰੇ ਜਿਹੜੇ ਗੋਲਗੱਪੇ ਬਣਾਉਂਦਾ ਵੇ ਤੇ ਆਪਾਂ ਵੀ ਜਦੋਂ ਆਉਂਦਾ ਇਹਦੇ ਕੋਲ ਜ਼ਰੂਰ ਖਾਈਦੀ ਹੈ। ਤੇ ਤੁਸੀਂ ਵੀ ਆਪਣੇ ਪਿੰਡ ਮੰਗਵਾਉਣਾ ਹੋਵੇ ਤੇ ਕਮੈਂਟ ਕਰਕੇ ਦੱਸ ਦਿਓ, ਤੁਹਾਡੇ ਪਿੰਡ ਵੀ ਇਹਨਾਂ ਨੂੰ ਭੇਜ ਦਾਂਗੇ। ਤੁਸੀਂ ਵੀ ਵੇਖਣਾ ਇਹਨਾਂ ਦੇ ਫਿਰ ਗੋਲਗੱਪੇ ਦਾ ਸਵਾਦ, ਬਹੁਤ ਹੀ ਕਰਾਰੇ ਤੇ ਵਧੀਆ ਤੇ ਸਾਫ ਸੁਥਰਿਆ ਇਹਨਾਂ ਦਾ ਸੌਦਾ ਵੇ। ਤੇ ਨੰਬਰ ਇਹਨੂੰ ਆਪਣਾ ਚੇਤੇ ਨਹੀਂ ਹੈਗਾ, ਨੰਬਰ ਤੁਹਾਨੂੰ ਆਪਾਂ ਵਿੱਚ ਐਡ ਕਰਾਂਗੇ ਜ਼ਰੂਰ, ਠੀਕ ਹੈ ਜੀ। ਧੰਨਵਾਦ ਜੀ।
ਨਹੀਂ, ਨੰਬਰ ਆ ਲੈ।
ਲਓ ਜੀ, ਭੀੜ ਲੱਗੀ ਹੋਈ ਦੁਕਾਨ ਤੇ। ਸਭ ਸਵਾਦ ਹੈ ਓਏ, ਸਭ ਸਵਾਦ ਗੋਫੇ ਸਵਾਦ ਹੈ ਪੂਰੇ। ਠੀਕ, ਕਈ ਬੰਦੇ ਪਾਪੜੀਆਂ ਹੀ ਖਾਈ ਜਾਂਦੇ ਆ।